ਧੰਨ ਵਾਹਿਗੁਰੂ ਜੀਓ। ਸ਼ਲੋਕ ਮਹੱਲਾ ਪਹਿਲਾ। ਘੜੀਆਂ ਸਭੇ ਗੋਪੀਆਂ, ਪਹਿਰ ਕੰਨ ਗੋਪਾਲ। ਗਹਿਣੇ ਪੌਣ ਪਾਣੀ ਬੈਸੰਤਰ, ਚੰਦ ਸੂਰਜ ਅਵਤਾਰ। ਸਗਲੀ ਧਰਤੀ ਮਾਲ ਧਨ, ਵਰਤਣ ਸਰਬ ਜੰਜਾਲ। ਨਾਨਕ ਮੁਸੈ ਗਿਆਨ ਵਿਹੂਣੀ, ਖਾਏ ਗਿਆ ਜਮ ਕਾਲ। ਮਹੱਲਾ ਪਹਿਲਾ। ਵਾਇਨ ਚੇਲੇ ਨਚਨ ਗੁਰ, ਪੈਰ ਹਲਾਇਨ ਫੇਰਨ ਸਿਰ। ਉੱਡ ਉੱਡ ਰਾਵਾ ਝਾਟੈ ਪਾਏ, ਵੇਖੈ ਲੋਕ ਹੱਸੈ ਘਰ ਜਾਏ। ਰੋਟੀਆਂ ਕਾਰਣ ਪੂਰਹਿ ਤਾਲ, ਆਪ ਪਛਾੜਹਿ ਧਰਤੀ ਨਾਲ। ਗਾਵਨ ਗੋਪੀਆਂ ਗਾਵਨ ਕਾਨ, ਗਾਵਨ ਸੀਤਾ ਰਾਜੇ RAM। ਨਿਰਭਉ ਨਿਰੰਕਾਰ ਸਚ ਨਾਮ, ਜਾ ਕਾ ਕੀਆ ਸਗਲ ਜਹਾਨ। ਸੇਵਕ ਸੇਵੈ ਕਰਮ ਚੜਾਉ, ਭਿੰਨੀ ਰੈਣ ਜਿਨਾ ਮਨ ਚਾਉ। ਸਿੱਖੀ ਸਿੱਖਿਆ ਗੁਰ ਵਿਚਾਰ, ਨਦਰੀ ਕਰਮ ਲੰਘਾਏ ਪਾਰ। ਕੋਹਲੂ ਚਰਖਾ ਚੱਕੀ ਚੱਕ, ਥਲ ਵਾਰੋਲੇ ਬਹੁਤ ਅਨੰਤ।
ਲਾਟੂ ਮਾਧਾਣੀਆਂ ਅਨਗਾਹ, ਪੰਖੀ ਭੌਂਦੀਆਂ ਲੈਨ ਨਾ ਸਾਹ। ਸੂਐ ਚਾੜ ਭਵਾਈਐ ਜੰਤ, ਨਾਨਕ ਭੌਂਦਿਆਂ ਗਣਤ ਨ ਅੰਤ। ਬੰਧਨ ਬੰਧ ਭਵਾਏ ਸੋਇ, ਪੈ ਕਿਰਤ ਨਚੈ ਸਭ ਕੋਇ। ਨੱਚ ਨੱਚ ਹਸੈ ਚੱਲੈ ਸੇ ਰੋਇ। ਉੱਡ ਨਾ ਜਾਹੀ ਸਿੱਧ ਨਾ ਹੋਇ। ਨੱਚਣ ਕੁੱਦਣ ਮਨ ਕਾ ਚਾਉ, ਨਾਨਕ ਜਿਨ ਮਨ ਭਉ ਤਿਨਾ ਮਨ ਭਾਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਗਰੀਬ ਨਵਾਜ ਗੁਰੂ ਗ੍ਰੰਥ ਸਾਹਿਬ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਪਾਵਨ ਹਜ਼ੂਰ ਸਜ ਬੈਠੇ ਗੁਰੂ ਸਵਾਰੇ ਸਤਸੰਗੀ ਜਨੋ, ਅਕਾਲ ਪੁਰਖ ਵਾਹਿਗੁਰੂ ਜੀ ਨੇ ਅਪਾਰ ਬਖਸ਼ਿਸ਼ ਕਿਰਪਾ ਕੀਤੀ ਹੈ। ਸਤਿਗੁਰੂ ਜੀ ਦੇ ਪਾਵਨ ਹਜ਼ੂਰ ਸੱਜ ਕੇ ਪਾਤਸ਼ਾਹ ਦੀ ਅੰਮ੍ਰਿਤਮਈ ਬਾਣੀ ਨਾਲ ਸਾਂਝ ਬਣਾਉਣ ਦਾ ਇਹ ਉੱਤਮ ਸਮਾਂ ਆਪਾਂ ਸਾਰਿਆਂ ਨੂੰ ਪ੍ਰਾਪਤ ਹੋਇਆ ਹੈ। ਗੁਰੂ ਮਹਾਰਾਜ ਦੀ ਅੰਮ੍ਰਿਤਮਈ ਬਾਣੀ ਪਾਠ ਔਰ ਕੀਰਤਨ ਦੇ ਰੂਪ ਵਿੱਚ ਆਪ ਜੀ ਨੇ ਗੁਰੂ ਸਵਾਰਿਆਂ ਪਾਸੋਂ ਬੜੀ ਇਕਾਗਰਤਾ ਪ੍ਰੇਮ ਨਾਲ ਸਰਵਣ ਕਰਨ ਦਾ ਯਤਨ ਕੀਤਾ ਹੈ। ਆਸਾ ਦੀ ਵਾਰ ਦੀ ਅੰਮ੍ਰਿਤਮਈ ਬਾਣੀ ਦੀ ਇਹਨਾਂ ਰੋਜ਼ਾਨਾ ਦੇ ਦੀਵਾਨਾਂ ਵਿੱਚ ਆਪਾਂ ਲੜੀਵਾਰ ਵਿਚਾਰ ਕਰਨ ਦਾ ਯਤਨ ਕਰ ਰਹੇ ਹਾਂ। ਚਾਰ ਪੌੜੀਆਂ ਸਮੇਤ ਸ਼ਲੋਕਾਂ ਦੇ ਆਪਾਂ ਹੁਣ ਤੱਕ ਵਿਚਾਰੀਆਂ ਹਨ। ਪੰਜਵੀਂ ਪੌੜੀ ਨਾਲ ਸੰਬੰਧਿਤ ਦੋ ਸ਼ਲੋਕ ਨੇ, ਜਿਨ੍ਹਾਂ ਦਾ ਪਾਠ ਆਪ ਜੀ ਨੇ ਹੁਣੇ ਹੀ ਸਰਵਣ ਕੀਤਾ ਹੈ। ਪੌੜੀ ਦਾ ਜੋ ਮੁੱਖ ਭਾਵ ਹੈ, ਨਾਉ ਤੇਰਾ ਨਿਰੰਕਾਰ ਹੈ, ਨਾਇ ਲਇਐ ਨਰਕ ਨਾ ਜਾਈਐ। ਜੀਉ ਪਿੰਡ ਸਭ ਤਿਸ ਦਾ, ਦੇ ਖਾਜੈ ਆਖ ਗਵਾਈਐ। ਜੇ ਲੋੜੈ ਚੰਗਾ ਆਪਣਾ ਕਰ ਪੁੰਨੋ ਨੀਚ ਸਦਾਈਐ। ਜੇ ਜਰਵਾਣਾ ਪਰਹਰੈ ਜਰ ਵੇਸ ਕਰਿੰਦੀ ਆਈਐ, ਕੋ ਰਹੈ ਨਾ ਭਰੀਐ ਪਾਈਐ।
ਜੀਵਨ ਦੀ ਪਾਈ ਜਦੋਂ ਭਰ ਜਾਂਦੀ ਏ, ਸਮਾਂ ਜਦੋਂ ਪੁੱਗ ਜਾਂਦਾ ਹੈ, ਕੋਈ ਰਹਿ ਨਹੀਂ ਸਕਦਾ, ਸਦਾ ਥਿਰ ਨਹੀਂ ਹੈ। ਹਰ ਚੀਜ਼ ਦਾ ਕੁਦਰਤ ਨੇ ਇੱਕ ਵਕਤ ਮਿੱਥਿਆ, ਸਮਾਂ ਸਾਰਣੀ ਤੈਅ ਕੀਤੀ ਹੋਈ ਹੈ। ਕੁਦਰਤ ਦੀਆਂ ਇਹਨਾਂ ਹੱਦਾਂ ਨੂੰ ਕੋਈ ਉਲੰਘ ਨਹੀਂ ਸਕਦਾ, ਕੋਈ ਤੋੜ ਨਹੀਂ ਸਕਦਾ। ਇਸ ਲਈ ਉਪਦੇਸ਼ ਹੈ, ਕਰ ਪੁੰਨੋ ਨੀਚ ਸਦਾਈਐ, ਭਲਾ ਕਰੋ ਨੀਵੇਂ ਸਦਾਓ। ਸਤਿਗੁਰੂ ਨੇ ਆਖਿਆ, ਉਸ ਪਰਮੇਸ਼ਰ ਵਾਹਿਗੁਰੂ ਨਿਰੰਕਾਰ ਦੇ ਨਾਮ ਨਾਲ ਜੁੜੇ ਰਹਿਣ ਨਾਲ ਵਿਕਾਰਾਂ ਦੇ ਨਰਕ ਭੋਗਣੇ ਨਹੀਂ ਪੈਂਦੇ। ਐਸਾ ਜੀਵਨ ਜੀਵ ਨੂੰ ਅਪਣਾਉਣ ਦੀ ਪ੍ਰੇਰਣਾ ਹੈ। ਪਰ ਉਸ ਨਿਰੰਕਾਰ ਨੂੰ ਵਿਸਾਰ ਕੇ ਮਨੁੱਖ ਕਿਹਨਾਂ ਫਜ਼ੂਲ ਕਰਮਾਂ ਦੇ ਵਿੱਚ ਉਲਝਿਆ ਹੋਇਆ ਹੈ। ਸਤਿਗੁਰੂ ਜੀ ਇਸ ਬਾਬਤ ਇਹਨਾਂ ਦੋ ਸ਼ਲੋਕਾਂ ਵਿੱਚ ਚਾਨਣਾ ਪਾਉਂਦੇ ਨੇ ਤੇ ਸੇਧ ਵੀ ਪ੍ਰਦਾਨ ਕਰਦੇ ਨੇ। ਚੌਥੀ ਪੌੜੀ ਨਾਲ ਸੰਬੰਧਿਤ ਆਪਾਂ ਇੱਕ ਸ਼ਲੋਕ ਦੇ ਵਿੱਚ ਮਹਾਰਾਜ ਦੇ ਇਹ ਵਾਕ ਪੜ੍ਹੇ ਹਨ ਕਿ ਲੋਕ ਇਸ ਧਰਤੀ ਤੇ ਆਏ ਹੋਏ ਸਿਰ ਕੱਢ ਉਚੇਰੇ ਲੋਕਾਂ ਨੂੰ ਰੱਬ ਥਾਪ ਕੇ ਉਹਨਾਂ ਦੀਆਂ ਰਾਸਾਂ ਪਾਉਂਦੇ ਨੇ, ਉਹਨਾਂ ਦੀਆਂ ਨਕਲਾਂ ਲਾਹੁੰਦੇ ਨੇ ਤੇ ਉਹ ਨਕਲਾਂ ਕਰਕੇ ਸੋਚਦੇ ਹਨ ਕਿ ਅਸੀਂ ਭਗਤੀ ਕਰ ਰਹੇ ਹਾਂ, ਇਹ ਕਰਮ ਸਾਡਾ ਸਾਨੂੰ ਪਰਮੇਸ਼ਰ ਦੇ ਨੇੜੇ ਲੈ ਜਾਏਗਾ, ਜਦੋਂ ਕਿ ਇਹ ਭਰਮ ਹੈ। ਸਤਿਗੁਰੂ ਜੀ ਨੇ ਇਸ ਭਰਮ ਦਾ ਖੰਡਨ ਕਰਦਿਆਂ ਹੁਣ ਪਹਿਲੇ ਸ਼ਲੋਕ ਵਿੱਚ ਦੱਸਿਆ, ਇਸ ਕੁਦਰਤ ਵਿੱਚ ਇੱਕ ਰਾਸ ਪੈ ਰਹੀ ਹੈ ਜਿਹਨੂੰ ਤੂੰ ਵੇਖ, ਜਿਹਨੂੰ ਮਾਣ, ਜਿਹਨੂੰ ਮਹਿਸੂਸ ਕਰ। ਉਹ ਰਾਸ ਕਿਹੜੀ ਹੈ? ਇਸ ਦੀ ਥੋੜ੍ਹੀ ਜਿਹੀ ਪਿਛੋਕੜ ਇਸ ਦਾ ਸਮਝਣਾ ਲਾਜ਼ਮ ਹੈ। ਰਾਮਲੀਲਾ ਦੇ ਦਿਨਾਂ ਵਿੱਚ ਜਿਸ ਵੇਲੇ ਦੁਸਹਿਰਾ ਆਉਂਦਾ ਤੇ ਉਸ ਤੋਂ ਪਹਿਲਾਂ ਰਾਮਲੀਲਾ ਖੇਡੀ ਜਾਂਦੀ ਹੈ। ਪਾਤਰ ਬਣਦੇ ਹਨ, ਕੋਈ ਰਾਮ, ਕੋਈ ਸੀਤਾ, ਕੋਈ ਦਸ਼ਰਥ, ਕੋਈ ਕੈਕਈ, ਕੋਈ ਲక్ష్ਮਣ, ਕੋਈ ਭਰਤ, ਕੋਈ ਰਾਵਣ, ਕੋਈ ਹਨੂਮਾਨ। ਵੱਖਰੇ ਵੱਖਰੇ ਰੋਲ ਬਣਾ ਕੇ ਪਾਤਰ ਬਣ ਕੇ ਸਟੇਜ ਦੇ ਉੱਤੇ ਲੋਕ ਨਾਟਕ ਕਰਦੇ ਨੇ। ਰਾਸਧਾਰੀ ਆਉਂਦੇ ਹਨ, ਉਹ ਕ੍ਰਿਸ਼ਨ ਜੀ ਦਾ ਰੂਪ ਬਣਾ ਲੈਂਦੇ ਨੇ, ਕੋਈ ਬਲਰਾਮ ਦਾ ਰੂਪ ਬਣਾ ਲੈਂਦਾ, ਕੋਈ ਕੰਸ ਦਾ ਬਣਾ ਲੈਂਦਾ। ਐਵੇਂ ਉਹ ਉਹਨਾਂ ਦੇ ਸਾਂਗ ਉਤਾਰ ਕੇ, ਉਹਨਾਂ ਦੀਆਂ ਨਕਲਾਂ ਉਤਾਰ ਕੇ, ਉਹਨਾਂ ਦੇ ਨਾਂ 'ਤੇ ਨਾਟਕ ਚੇਟਕ ਕਰਕੇ ਉਹ ਸਟੇਜ ਦੇ ਉੱਤੇ ਜਦੋਂ ਉਹ ਸਾਂਗ ਉਤਾਰਦੇ ਨੇ ਤੇ ਲੋਕ ਉਹਨਾਂ ਨੂੰ ਵੇਖਦੇ ਨੇ, ਖੁਸ਼ ਹੁੰਦੇ ਨੇ, ਤਾੜੀਆਂ ਮਾਰਦੇ ਨੇ।
ਪਹਿਲਾਂ ਪਹਿਲ ਬਜ਼ੁਰਗ ਦੱਸਦੇ ਸਨ ਕਿ ਉਚੇਚੇ ਲੋਕ ਚੁਣੇ ਜਾਂਦੇ ਸਨ ਜਿਹੜੇ ਰਾਸ ਧਾਰੀਏ ਜਾਂ ਰਾਮਲੀਲਾ ਵਿੱਚ ਪਾਤਰ ਬਣਨ ਵਾਸਤੇ ਆਉਂਦੇ। ਉਹਨਾਂ ਵਿੱਚੋਂ ਕੁਝ ਲਿਖਤ ਪੜ੍ਹਤ ਦੇ ਜਾਣੂ ਹੁੰਦੇ ਸਨ ਵੀ ਰਮਾਇਣ ਵਿੱਚ ਕੀ ਲਿਖਿਆ ਹੈ, ਭਾਗਵਤ ਗੀਤਾ ਵਿੱਚ ਕੀ ਲਿਖਿਆ ਹੈ। ਹੌਲੀ ਹੌਲੀ ਜਦੋਂ ਨਾਟਕ ਚੇਟਕ ਜ਼ੋਰ ਫੜਨ ਲੱਗੇ, ਆਮ ਸਧਾਰਨ ਜਨਤਾ ਸਾਰੀਆਂ ਗੱਲਾਂ ਭੁੱਲ ਗਈ, ਨਾਟਕ ਕਰਨ ਵਾਲੇ ਵੀ ਭੁੱਲ ਗਏ। ਉਹਨਾਂ ਦਾ ਕੰਮ ਬਸ ਨਕਲਾਂ ਲਾਹੁਣਾ ਹੋ ਗਿਆ। ਨਕਲਾਂ ਉਤਾਰਨ ਵਾਲੇ ਲੋਕ ਜਿਹੜੇ ਹਨ, ਉਹ ਹੁਣ ਇੱਕ ਕਿੱਤਾ ਬਣਾ ਲਿਆ। ਉਹ ਨਕਲਾਂ ਲਾਹੁੰਦੇ ਨੇ, ਉਹਨਾਂ ਨੂੰ ਕੋਈ ਮਤਲਬ ਨਹੀਂ ਵੀ ਅਸੀਂ ਕਿਹਦੀ ਨਕਲ ਕਰ ਰਹੇ ਹਾਂ। ਜਦੋਂ ਸਾਂਗ ਉਤਾਰਦੇ ਨੇ ਤੇ ਹੁਣ ਤਾਂ ਅਸਲੋਂ ਹੀ ਬਹੁਤ ਨਿਵਾਣਾ ਤੇ ਗੱਲ ਜਾ ਪਹੁੰਚੀ ਏ। ਇਹਦਾ ਜ਼ਿਕਰ ਆਪਾਂ ਪਹਿਲਾਂ ਕੀਤਾ ਸੀ। ਜੋ ਕੁਝ ਉਹ ਕਰਦੇ ਹਨ, ਉਹਦੇ ਨਾਲ ਲੋਕਾਂ ਦੇ ਦਿਲਾਂ ਵਿੱਚ ਕੋਈ ਧਰਮ ਪ੍ਰਤੀ ਚੰਗਾ ਭਾਵ ਪੈਦਾ ਹੋਣ ਦੀ ਬਜਾਏ ਇੱਕ ਮਨੋਰੰਜਨ ਔਰ ਸਧਾਰਨ ਲੋਕ ਜਿਵੇਂ ਤਾੜੀਆਂ ਮਾਰਦੇ, ਹੱਸਦੇ, ਮਜ਼ਾਕ ਉਡਾਉਂਦੇ, ਖਿੱਲੀ ਉਡਾਉਂਦੇ। ਧਾਰਮਿਕ ਆਗੂਆਂ ਨੂੰ ਇਸ ਪਾਸੇ ਸੋਚਣ ਦੀ ਜ਼ਰੂਰਤ ਹੈ ਕਿ ਕਿਵੇਂ ਲੋਕ ਭਗਤੀ ਭਾਵ ਦੇ ਮਾਰਗ ਤੋਂ ਥਿੜਕ ਕੇ ਮਹਿਜ਼ ਕਰਮ ਕਾਂਡਾਂ ਦੀ ਜਿਲਣ ਵਿੱਚ ਫਸਦੇ ਜਾ ਰਹੇ ਨੇ ਔਰ ਹਰ ਚੀਜ਼ ਨੂੰ ਸ਼ੁਗਲ ਬਣਾਈ ਜਾ ਰਹੇ ਨੇ। ਇਹ ਚੀਜ਼ ਸਾਰੇ ਮਜ਼ਹਬਾਂ ਦੇ ਉੱਤੇ ਲਾਗੂ ਹੁੰਦੀ ਹੈ, ਐਸਾ ਨਹੀਂ ਵੀ ਸਾਡੇ ਤੇ ਲਾਗੂ ਨਹੀਂ ਹੁੰਦੀ, ਅਸੀਂ ਵੀ ਐਸਾ ਹੀ ਕਰਦੇ ਹਾਂ। ਤੋ ਇਹ ਚੀਜ਼ਾਂ ਜਿਹੜੀਆਂ ਹਨ, ਅਸੀਂ ਭਾਵੇਂ ਸਿੱਧੇ ਨਾਟਕ ਚੇਟਕ ਐਵੇਂ ਸਟੇਜਾਂ ਤੇ ਨਹੀਂ ਕਰਦੇ, ਪਰ ਹੌਲੀ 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 ਅਸੀਂ ਜਿਹੜੇ ਪਾਤਰ ਫਿਲਮਾਂਕਣ ਕੀਤਾ ਜਾਂਦਾ ਉਹਨਾਂ ਦੀ ਹਾਮੀ ਭਰਨ ਲੱਗ ਪਏ ਹਾਂ, ਬੁੱਤ ਪ੍ਰਸਤੀ ਵਿੱਚ ਪੈ ਗਏ ਹਾਂ। ਤੋ ਇਹ ਚੀਜ਼ਾਂ ਸਾਡੇ ਸਾਹਮਣੇ ਵੀ ਆਉਣਗੀਆਂ ਜੇ ਅਸੀਂ ਸੁਚੇਤ ਨਾ ਹੋਏ। ਜਗਤ ਗੁਰੂ ਗੁਰੂ ਨਾਨਕ ਮਹਾਰਾਜ ਪਾਤਸ਼ਾਹ ਨੇ ਜਗਨਨਾਥਪੁਰੀ ਦੇ ਮੰਦਰ ਵਿੱਚ ਫਰਮਾਇਆ ਸੀ, ਉਸ ਭਗਵਾਨ ਦੀ ਆਰਤੀ ਵੇਖੋ ਜਿਹੜੀ ਕੁੱਲ ਕਾਇਨਾਤ ਵਿੱਚ ਹੋ ਰਹੀ ਹੈ। ਉਹਨਾਂ ਨੇ ਇੱਕ ਥਾਲ ਵਿੱਚ ਦੀਵੇ ਜਗਾ ਕੇ ਇੱਕ ਮੂਰਤੀ ਦੇ ਅੱਗੇ ਆਰਤੀ ਕਰਨ ਵਾਲਿਆਂ ਨੂੰ ਇੱਕ ਵੱਡੀ ਆਰਤੀ ਦਾ ਸੁਨੇਹਾ ਦਿੱਤਾ ਤੇ ਦੱਸ ਪਾਈ। ਗਗਨ ਮੈਂ ਥਾਲ ਰਵ ਚੰਦ ਦੀਪਕ ਬਨੇ, ਤਾਰਕਾ ਮੰਡਲ ਜਨਕ ਮੋਤੀ, ਧੂਪ ਮਲਿਆਨ ਲੋ ਪਵਨ ਚਵਰੋ ਕਰੇ ਸਗਲ ਬਨਰਾਏ ਫੂਲੰਤ ਜੋਤੀ।
ਉਹਨਾਂ ਆਖਿਆ, ਵੇਖੋ, ਆਰਤੀ ਤੇ ਹੋ ਰਹੀ, ਉਹਦੇ 'ਚ ਸ਼ਾਮਲ ਹੋਣ ਦੀ ਲੋੜ ਹੈ। ਆਰਤੀ ਤੇ ਹੋ ਰਹੀ ਹੈ, ਉਹਨੂੰ ਵੇਖਣ ਤੇ ਮੰਨਣ ਦੀ ਲੋੜ ਹੈ। ਆਰਤੀ ਤੇ ਹੋ ਰਹੀ ਹੈ, ਤੁਸੀਂ ਉਸ ਆਰਤੀ ਦਾ ਅਨੁਭਵ ਕਰੋ, ਉਸ ਆਰਤੀ ਨੂੰ ਮਹਿਸੂਸ ਕਰੋ ਤੇ ਸਦਕੇ ਜਾਓ ਉਸ ਵੱਡੇ ਪਰਮੇਸ਼ਰ ਤੋਂ ਜਿਸ ਦੀ ਕੁੱਲ ਕਾਇਨਾਤ ਹੀ ਆਰਤੀ ਉਤਾਰ ਰਹੀ ਹੈ, ਜਿਸ ਦੀ ਕੁੱਲ ਕੁਦਰਤ ਹੀ ਆਰਤੀ ਕਰ ਰਹੀ ਹੈ। ਇਹ ਸੂਰਜ ਤੇ ਚੰਦ ਉਹ ਦੀਵੇ ਨੇ ਜਿਹੜੇ ਜਗ ਰਹੇ ਨੇ, ਆਕਾਸ਼ ਉਹ ਥਾਲ ਹੈ ਜਿਹਦੇ ਵਿੱਚ ਇਹ ਦੀਵੇ ਜਗ ਰਹੇ ਨੇ। ਇਹ ਜਿੰਨੇ ਤਾਰੇ ਹਨ, ਮੰਡਲ ਹਨ, ਇਹ ਸਾਰੇ ਮੋਤੀ ਪਏ ਹੋਏ ਨੇ ਇਸ ਥਾਲ ਵਿੱਚ। ਹਵਾ ਚੌਰ ਕਰ ਰਹੀ ਹੈ। ਮਲਿਆਲਮ ਪਰਬਤ ਜਿਸ ਜਗ੍ਹਾ ਦੇ ਉੱਤੇ ਚੰਦਨ ਹੁੰਦਾ ਹੈ, ਚੰਦਨ ਦੇ ਜੰਗਲ ਨੇ, ਜਦੋਂ ਹਵਾ ਉਹਨਾਂ ਨਾਲ ਖਹਿ ਕੇ ਲੰਘਦੀ ਹੈ, ਸੁਗੰਧਤ ਹੁੰਦੀ ਹੈ, ਸਮਝੋ ਇਹ ਧੂਪ ਅਗਰਬੱਤੀ ਧੁਖ ਰਹੀ ਉਹਦੇ ਚਰਨਾਂ 'ਚ। ਸਾਡੇ ਸਾਰਿਆਂ ਦੇ ਅੰਦਰ ਉਸ ਪਰਮੇਸ਼ਰ ਵਾਹਿਗੁਰੂ ਦੇ ਨਾਮ ਦੀ, ਉਹਦੀ ਹੋਂਦ ਦੀ ਜੋਤ ਜਗ ਰਹੀ ਹੈ। ਉਹਦੇ ਜੀਵਨ ਦੀ ਰੌਂ ਹਰ ਜਗ੍ਹਾ ਦੇ ਵਿੱਚ ਸਭੇ ਜੀਵ ਜਿਨ੍ਹਾਂ ਦੇ ਅੰਦਰ ਜੀਵਨ ਰੌਂ ਚੱਲ ਰਹੀ, ਇਹ ਭੇਰੀਆਂ, ਸੰਖ, ਘੜਿਆਲ, ਨਾਦ ਵੱਜ ਰਹੇ ਨੇ ਉਹਦੇ ਦਰ ਦੇ ਉੱਤੇ। ਕਿੱਡੀ ਵੱਡੀ ਆਰਤੀ ਹੈ, ਤੁਸੀਂ ਕਦੇ ਮਹਿਸੂਸ ਕੀਤਾ ਹੈ? ਤੁਸੀਂ ਏਡੇ ਵੱਡੇ ਪਰਮੇਸ਼ਰ ਨੂੰ ਜੋ ਸਭਨਾਂ ਵਿੱਚ ਹੈ, ਉਸ ਨੂੰ ਅਨੁਭਵ ਔਰ ਮਹਿਸੂਸ ਕਰਨ ਦੀ ਬਜਾਏ ਉਹਨੂੰ ਇੱਕ ਮੂਰਤੀ ਵਿੱਚ ਮਿੱਥ ਲਿਆ, ਆਪਣੇ ਢੰਗ ਦੀ ਆਰਤੀ ਉਤਾਰ ਕੇ ਤੁਸੀਂ ਸੋਚਦੇ ਹੋ ਅਸੀਂ ਰੱਬ ਦੇ ਨੇੜੇ ਹੋ ਗਏ। ਜਿੰਨਾ ਚਿਰ ਉਹਨੂੰ ਤੁਸੀਂ ਮਹਿਸੂਸ ਨਹੀਂ ਕਰੋਗੇ, ਉਹਦੇ ਨੇੜੇ ਨਹੀਂ ਹੋ ਸਕੋਗੇ। ਉਹਨੂੰ ਵੱਡੇ ਨੂੰ ਛੋਟਾ ਨਾ ਕਰੋ, ਉਸ ਪਰਮੇਸ਼ਰ ਦੇ ਵੱਡੇ ਹੋਣ ਦੀ ਵਡਿਆਈ ਤੋਂ ਜਾਣੂ ਹੋਵੋ। ਉਸ ਪਰਮੇਸ਼ਰ ਨੂੰ ਆਪਣੇ ਕਰਮ ਕਾਂਡ ਵਿੱਚ ਵਸਦਾ ਹੋਇਆ ਨਾ ਰੱਖੋ, ਸਗੋਂ ਉਸ ਪਰਮੇਸ਼ਰ ਦੇ ਵਸਦੇ ਹੋਣ ਵਿੱਚ ਆਪਣੇ ਆਪ ਨੂੰ ਮਹਿਸੂਸ ਕਰੋ। ਇਹੀ ਜੁਗਤ ਮਹਾਰਾਜ ਨੇ ਇਸ ਪਹਿਲੇ ਸ਼ਲੋਕ ਵਿੱਚ ਕਹੀ। ਰਾਸ ਧਾਰੀਏ ਆਉਂਦੇ ਹਨ, ਕੋਈ ਰਾਮ ਜੀ ਦਾ ਸਾਂਗ ਉਤਾਰਦਾ ਹੈ, ਕੋਈ ਕ੍ਰਿਸ਼ਨ ਜੀ ਦਾ ਉਤਾਰਦਾ ਹੈ। ਉਹ ਦੋਨੋਂ ਅਵਤਾਰ ਨੇ ਭਾਰਤੀ ਕਲਚਰ ਵਿੱਚ। ਫਿਰ ਉਹ ਜਦੋਂ ਆਉਂਦੇ ਨੇ ਮੁਕਟ ਪਾ ਕੇ, ਗਹਿਣੇ ਪਾ ਕੇ, ਮੁੰਦੀਆਂ ਪਾ ਕੇ, ਕੰਨਾਂ 'ਚ ਵਾਲੇ ਪਾ ਕੇ, ਉਸੇ ਤਰ੍ਹਾਂ ਦਾ ਸਾਂਗ ਬਣਾਉਂਦੇ ਨੇ ਜਿਸ ਤਰ੍ਹਾਂ ਦਾ ਲੋਕ ਮਨਾਂ ਵਿੱਚ ਉਹਨਾਂ ਦਾ ਅਕਸ਼ ਬੈਠਾ ਹੈ। ਫਿਰ ਉਹ ਸਟੇਜ, ਜਿਸ ਮੰਚ ਦੇ ਉੱਤੇ ਉਹਨਾਂ ਨੇ ਆ ਕੇ ਸਾਰਾ ਇਹ ਸਾਂਗ ਉਤਾਰਨਾ, ਨਕਲ ਕਰਨੀ ਹੈ, ਨਾਟਕ ਕਰਨਾ ਹੈ, ਉੱਥੇ ਹੋਰ ਸਾਜੋ ਸਮਾਨ ਸਜਾਵਟ ਕੀਤੀ ਹੁੰਦੀ ਹੈ, ਵੀ ਇੱਕ ਮਾਹੌਲ ਉਹੋ ਜਿਹਾ ਸਿਰਜਿਆ ਹੁੰਦਾ ਹੈ। ਫਿਰ ਇਸ ਦੇ ਨਾਲ ਨਾਲ ਕੋਈ ਗੋਪੀਆਂ ਬਣ ਕੇ ਆਉਂਦੀਆਂ ਨੇ, ਕੋਈ ਕ੍ਰਿਸ਼ਨ ਜੀ ਬਣ ਕੇ ਆਉਂਦਾ ਹੈ, ਕੋਈ ਸੀਤਾ ਜੀ ਬਣ ਕੇ ਆਉਂਦਾ ਤੇ ਕੋਈ ਰਾਮ ਬਣ ਕੇ ਆਉਂਦਾ ਹੈ। ਯਾਨੀ ਜਿਹੋ ਜਿਹਾ ਜਿਸ ਨੂੰ ਰੋਲ ਤੇ ਪਾਤਰ ਜਿਹੋ ਜਿਹੇ ਮਿੱਥੇ ਹੁੰਦੇ ਨੇ, ਉਹੋ ਜਿਹੇ ਬਣ ਕੇ ਉਹ ਆਉਂਦੇ ਨੇ। ਹੁਣ ਗਰੀਬ ਨਵਾਜ ਮਹਾਰਾਜ ਸਾਡਾ ਧਿਆਨ ਇਸ ਕੁਦਰਤ ਵੱਲੀ ਖਿੱਚਦੇ ਨੇ। ਗੁਰੂ ਪਾਤਸ਼ਾਹ ਨੇ ਕਿਹਾ, ਵੇਖੋ, ਆ ਨਿੱਕੇ ਜਿਹੇ ਨਾਟਕ ਵਿੱਚ ਨਾ ਉਲਝੋ, ਉਸ ਪਰਮੇਸ਼ਰ ਦੀ ਸਾਰੀ ਕੁਦਰਤ ਹੀ ਇੱਕ ਰਾਸ ਹੈ, ਸਾਰੀ ਕੁਦਰਤ ਹੀ ਇੱਕ ਰਾਸ ਹੈ, ਇਸ ਨੂੰ ਵੇਖੋ ਕਿਵੇਂ ਹੈ। ਹਜ਼ੂਰ ਕਹਿੰਦੇ ਘੜੀਆਂ ਸਭੇ ਗੋਪੀਆਂ। ਸਾਢੇ ਕੁ ਬਾਈ ਮਿੰਟ ਦੀ, 23 ਮਿੰਟ ਦੀ ਇੱਕ ਘੜੀ ਹੁੰਦੀ ਹੈ। ਸਮੇਂ ਦੀ ਵੰਡ ਹੈ ਪੁਰਾਣੇ ਸਮਿਆਂ ਦੇ ਵਿੱਚ, ਜਿਹੜਾ ਅੱਗੇ ਪੌੜੀ ਦੇ ਵਿੱਚ ਇਸ ਸ਼ਬਦ ਮਹਾਰਾਜ ਨੇ ਕੋ ਰਹਿ ਨਾ ਭਰੀਐ ਪਾਈਐ, ਪਾਈ ਵੀ ਹੁੰਦੀ ਸੀ ਸਮੇਂ ਨੂੰ ਮਾਪਣ ਦੀ, ਉਹ ਭਰ ਜਾਂਦੀ ਤੇ ਫਿਰ ਉਹਨੂੰ ਉਲਟਾ ਕਰ ਲਿਆ ਜਾਂਦਾ। ਸਤਿਗੁਰੂ ਮਹਾਰਾਜ ਕਹਿੰਦੇ ਨੇ ਜਿਹੜੀਆਂ ਘੜੀਆਂ ਸਮੇਂ ਦੀ ਇਕਾਈ ਹੈ ਜਿਹੜੀ, ਇਹ ਹਨ ਗੋਪੀਆਂ। ਪਹਿਰ ਕੰਨ ਗੋਪਾਲ, ਤੇ ਜਿਹੜੇ ਪਹਿਰ ਹਨ ਇਹ ਗੋਪਾਲ ਕ੍ਰਿਸ਼ਨ ਦਾ ਰੂਪ ਹਨ। ਭਾਵ ਕੁਦਰਤ ਦੀ ਰਾਸ ਦਾ ਜ਼ਿਕਰ ਕਰ ਰਹੇ ਹਾਂ ਵੀ ਜਿਵੇਂ ਰਾਸ ਧਾਰੀਏ ਸਟੇਜ ਤੇ ਆ ਕੇ ਕੋਈ ਕ੍ਰਿਸ਼ਨ ਜੀ ਬਣਦਾ ਹੈ, ਕੋਈ ਗੋਪੀਆਂ ਗਵਾਲੀਆਂ ਬਣ ਜਾਂਦੀਆਂ ਨੇ ਗਊਆਂ ਚਾਰਨ ਵਾਲੀਆਂ ਬਰਿੰਦਾਬਨ ਦੇ ਵਿੱਚ। ਹਜ਼ੂਰ ਕਹਿੰਦੇ ਜਿਹੜੀਆਂ ਘੜੀਆਂ ਹਨ ਇਹਨਾਂ ਨੂੰ ਸਮਝੋ ਵੀ ਇਹ ਗੋਪੀਆਂ ਹਨ। ਜਿਹੜੇ ਪਹਿਰ ਹਨ, ਪਹਿਰ 3 ਘੰਟਿਆਂ ਦਾ ਇੱਕ ਪਹਿਰ ਹੁੰਦਾ ਹੈ, ਇਹ ਸਮਝੋ ਵੀ ਕ੍ਰਿਸ਼ਨ ਹਨ। ਉਸ ਸ੍ਰਿਸ਼ਟੀ ਦੇ ਪਾਲਣਹਾਰ ਗੋਪਾਲ ਪਰਮੇਸ਼ਰ ਨੇ ਜਿਹੜੀ ਸਮੇਂ ਦੀ ਰਚਨਾ ਕੀਤੀ ਹੈ, ਘੜੀਆਂ ਗੋਪੀਆਂ ਹਨ, ਪਹਿਰ ਗੋਪਾਲ ਹਨ। ਫਿਰ ਅੱਗੇ ਹਜ਼ੂਰ ਕਹਿੰਦੇ ਗਹਿਣੇ ਪਾਉਣ ਪਾਣੀ ਬੈਸੰਤਰ। ਗਹਿਣੇ ਹੁੰਦੇ ਨੇ ਸਜਾਵਟ ਵਾਸਤੇ, ਤਨ ਦੇ ਉੱਤੇ ਬਾਹਰੋਂ ਧਾਰਨ ਕੀਤੀ ਗਈ ਧਾਤੂ ਦੀ ਕੋਈ ਚੀਜ਼, ਸਰੀਰ ਦੇ ਦੇਹੀ ਦੇ ਵੱਖ-ਵੱਖ ਦਿਸਣ ਵਾਲੇ ਅੰਗਾਂ ਨੂੰ ਬਾਹਰ ਦੀਆਂ ਧਾਤੂਆਂ ਦੇ ਨਾਲ ਸਜਾ ਲੈਣਾ ਸਜਾਵਟ ਵਾਸਤੇ। ਇਸ ਲਈ ਵੱਖ-ਵੱਖ ਸੱਭਿਆਚਾਰ ਵਿੱਚ ਵੱਖ-ਵੱਖ ਤਰ੍ਹਾਂ ਦੀ ਘਾੜਤ ਦੇ ਗਹਿਣੇ ਪ੍ਰਚਲਿਤ ਨੇ, ਉਹਨਾਂ ਦੇ ਨਾਮ ਹੀ ਵੱਖਰੇ ਵੱਖਰੇ ਨੇ। ਹਜ਼ੂਰ ਕਹਿੰਦੇ ਇਸ ਕੁਦਰਤ ਵਿੱਚ ਜਿਹੜੀ ਪੌਣ ਹਵਾ ਹੈ, ਪਾਣੀ ਹੈ, ਬੈਸੰਤਰ ਅੱਗ ਹੈ, ਇਹ ਕੁਦਰਤ ਦੇ ਸ਼ਿੰਗਾਰ ਨੇ, ਇਹ ਗਹਿਣੇ ਨੇ।
ਇਹ ਕੁਦਰਤ ਦੇ ਸ਼ਿੰਗਾਰ ਨੇ, ਇਹ ਗਹਿਣੇ ਨੇ। ਗਹਿਣੇ ਪੌਣ ਪਾਣੀ ਬੈਸੰਤਰ, ਚੰਦ ਸੂਰਜ ਅਵਤਾਰ। ਦਿਨ ਚੜ੍ਹਦਾ ਹੈ, ਰਾਤ ਪੈ ਜਾਂਦੀ ਹੈ। ਦਿਨੇ ਅਸੀਂ ਸੂਰਜ ਤੱਕਦੇ ਹਾਂ, ਰਾਤ ਨੂੰ ਅਸੀਂ ਚੰਦਰਮਾ ਵੇਖਦੇ ਹਾਂ। ਜਿਵੇਂ ਤੁਸੀਂ ਰਾਸ ਧਾਰੀਏ ਕ੍ਰਿਸ਼ਨ ਜੀ ਦਾ ਰੂਪ ਬਣਾਉਂਦੇ ਹੋ ਤੇ ਰਾਮਲੀਲਾ ਦੇ ਦਿਨਾਂ ਵਿੱਚ ਰਾਸ ਧਾਰੀਏ ਉਹ ਸਾਂਗ ਨਕਲਾਂ ਉਤਾਰਨ ਵਾਲੇ ਰਾਮ ਜੀ ਦਾ ਰੂਪ ਬਣਾਉਂਦੇ ਨੇ। ਦੋ ਅਵਤਾਰਾਂ ਦੇ ਨਾਂ ਦੇ ਉੱਤੇ ਹੀ ਜ਼ਿਆਦਾ ਇਸ ਤਰ੍ਹਾਂ ਦਾ ਪ੍ਰੋਗਰਾਮ ਕੀਤਾ ਜਾਂਦਾ ਹੈ। ਪਾਤਸ਼ਾਹ ਕਹਿੰਦੇ ਜਿਹੜਾ ਸੂਰਜ ਔਰ ਚੰਦ ਹੈ, ਇਹਨਾਂ ਨੂੰ ਸਮਝੋ ਵੀ ਇਹ ਦੋ ਅਵਤਾਰ ਨੇ। ਗਹਿਣੇ ਪੌਣ ਪਾਣੀ ਬੈਸੰਤਰ, ਚੰਦ ਸੂਰਜ ਅਵਤਾਰ, ਸਗਲੀ ਧਰਤੀ ਮਾਲ ਧਨ। ਪਾਤਸ਼ਾਹ ਕਹਿੰਦੇ ਨੇ ਜਿੰਨਾ ਇਸ ਧਰਤੀ ਦਾ ਮਾਲ ਹੈ, ਵਸਤੂਆਂ ਨੇ, ਪਦਾਰਥ ਨੇ, ਧਨ ਹੈ, ਸੰਪਦਾ ਹੈ, ਕੋਈ ਵੀ ਚੀਜ਼ ਹੈ, ਪੱਥਰਾਂ ਤੋਂ ਲੈ ਕੇ ਮਿੱਟੀ ਤੋਂ ਲੈ ਕੇ ਹੀਰੇ ਜਵਾਹਰਾਤ, ਹਰ ਤਰ੍ਹਾਂ ਦੀ ਧਾਤੂ, ਹਰ ਤਰ੍ਹਾਂ ਦੀ ਵਸਤੂ, ਜੋ ਕੁਝ ਵੀ ਇਸ ਧਰਤੀ ਤੇ ਮੌਜੂਦ ਹੈ, ਇਹ ਸਮਝੋ ਵੀ ਇਸ ਸੰਸਾਰ ਦੇ ਮੰਚ ਦਾ ਉਹ ਸਮਾਨ ਹੈ ਜਿਵੇਂ ਆਪਾਂ ਸਟੇਜ ਨਹੀਂ ਸਜਾਉਂਦੇ ਵੀ ਜਿਹੋ ਜਿਹਾ ਅਗਲਿਆਂ ਨੇ ਨਾਟਕ ਕਰਨਾ ਹੈ ਉਹੋ ਜਿਹਾ ਸਟੇਜ ਦਾ ਰੂਪ ਬਣਾਇਆ ਜਾਂਦਾ ਹੈ, ਉਹਦੀ ਲੁੱਕ ਘੜੀ ਜਾਂਦੀ ਹੈ ਵੀ ਵੇਖਣ ਵਾਲਾ ਉਹਨੂੰ ਵੇਖੇ। ਜੇ ਉਹਨਾਂ ਦਾ ਰੋਲ ਜੰਗਲ ਦੇ ਵਿੱਚ ਹੈ ਤੇ ਸਟੇਜ ਇਸ ਤਰ੍ਹਾਂ ਦੀ ਬਣਾਓ ਵੀ ਵੇਖਣ ਵਾਲੇ ਨੂੰ ਲੱਗੇ ਵੀ ਇਹ ਜੰਗਲ 'ਚ ਬੈਠੇ ਗੱਲਾਂ ਕਰ ਰਹੇ। ਜੇ ਕਿਸੇ ਮਹਿਲ ਦੇ ਵਿੱਚ ਕਿਸੇ ਚੀਜ਼ ਨੂੰ ਦੱਸਿਆ ਜਾਣਾ ਤੇ ਮਗਰਲਾ ਜਿਹੜਾ ਸਾਰਾ ਮਾਹੌਲ ਹੈ, ਚੀਜ਼ਾਂ ਉਹੋ ਜਿਹੀਆਂ ਟਿਕਾ ਦੇਣੀਆਂ ਵੀ ਜਿਵੇਂ ਮਹਿਲ ਦਾ ਕੋਈ ਹਿੱਸਾ ਹੋਵੇ, ਘਰ ਦਾ ਕੋਈ ਹਿੱਸਾ ਹੋਵੇ। ਇਵੇਂ ਹਜ਼ੂਰ ਕਹਿੰਦੇ ਜਿਹੜੀ ਸਾਰੀ ਧਰਤੀ ਦੀ ਸਮੱਗਰੀ ਹੈ, ਚੀਜ਼ਾਂ ਨੇ, ਇਹ ਸੰਸਾਰ ਕੁਦਰਤ ਦੇ ਮੰਚ ਦੀ ਸਜਾਵਟ ਨੇ। ਫਿਰ ਹਜ਼ੂਰ ਕਹਿੰਦੇ ਵਰਤਨ ਸਰਬ ਜੰਜਾਲ, ਜਿਹੜਾ ਸਾਰਾ ਜੰਜਾਲ, ਜੰਜਾਲ ਇੱਥੇ ਲਿਖਿਆ ਹੈ ਖੁਸ਼ੀ, ਗਮੀ, ਉਦਾਸੀ, ਮਾਯੂਸੀ, ਵਿਛੋੜਾ, ਮਿਲਾਪ, ਦੁੱਖ, ਸੁੱਖ, ਪ੍ਰੇਮ, ਝਗੜਾ, ਹਰ ਚੀਜ਼ ਕਿੰਨਾ ਕੁਝ ਹੈ। ਦੋ ਮਨੁੱਖਾਂ ਵਿੱਚ ਚੰਗਾ ਤਾਲੁਕ ਹੈ, ਦੋਨਾਂ ਵਿੱਚ ਕਲੇਸ਼ ਹੈ। ਕੋਈ ਕਿਸੇ ਦਾ ਭਲਾ ਕਰ ਰਿਹਾ ਤੇ ਕੋਈ ਕਿਸੇ ਦਾ ਬੁਰਾ ਕਰ ਰਿਹਾ, ਕੋਈ ਕਿਸੇ ਨਾਲੋਂ ਵਿਛੜ ਰਿਹਾ ਤੇ ਕੋਈ ਕਿਸੇ ਨਾਲ ਮਿਲ ਰਿਹਾ, ਕੋਈ ਕਿਸੇ ਮਨੁੱਖ ਨੂੰ ਵੇਖ ਕੇ ਪ੍ਰਸੰਨ ਹੋ ਰਿਹਾ ਤੇ ਕੋਈ ਕਿਸੇ ਨੂੰ ਵੇਖ ਕੇ ਦੁਖੀ ਹੋ ਰਿਹਾ। ਕਿਸੇ ਦਾ ਅੰਦਰ ਉਤਸ਼ਾਹ ਵਿੱਚ ਹੈ, ਖੁਸ਼ੀ ਵਿੱਚ ਹੈ ਤੇ ਕਿਸੇ ਦਾ ਅੰਦਰ ਉਦਾਸੀ ਤੇ ਗਮੀ ਵਿੱਚ ਗਰਸਿਆ ਪਿਆ ਹੈ। ਕਿਸੇ ਨੂੰ ਕੋਈ ਪਦਵੀ ਮਿਲ ਰਹੀ ਹੈ ਤੇ ਕਿਸੇ ਕੋਲੋਂ ਖੁੱਸ ਰਹੀ ਹੈ।
ਇਹ ਸਾਰੇ ਜੀਵ ਸੰਸਾਰ ਦੇ ਆਪਣੀ ਆਪਣੀ ਦੁਨੀਆ 'ਚ ਵਿਚਰ ਰਹੇ ਨੇ। ਹਰ ਬੰਦਾ ਆਪਣੀ ਆਪਣੇ ਐਨਵਾਇਰਮੈਂਟ ਵਿੱਚ ਗੁਆਚਾ ਹੋਇਆ ਹੈ। ਕਿਸੇ ਦਾਨੇ ਪੁਰਖ ਨੇ ਕਿਹਾ, ਕਹਿੰਦਾ ਸੰਸਾਰ ਇੱਕ ਤਾਂ ਉਹ ਹੈ ਜਿਹੜਾ ਬਾਹਰ ਅਸੀਂ ਵੇਖਦੇ, ਇੱਕ ਸੰਸਾਰ ਸਾਡੇ ਅੰਦਰ ਹੈ, ਇੱਕ ਦੁਨੀਆ ਸਾਡੇ ਅੰਦਰ ਹੈ। ਬੰਦਾ ਜੀਂਦਾ ਅੰਦਰ ਦੀ ਦੁਨੀਆ ਮੁਤਾਬਕ ਹੈ, ਚੱਲਦਾ ਬਾਹਰ ਦੀ ਦੁਨੀਆ ਵਿੱਚ ਹੈ। ਮਨ ਉਦਾਸ ਹੋਵੇ, ਤੁਸੀਂ ਵੇਖੋ ਕਿਤੇ ਵੀ ਬੰਦੇ ਦਾ ਬੈਠਣ ਨੂੰ ਜੀ ਨਹੀਂ ਕਰੇਗਾ। ਸਾਰੇ ਹੱਸ ਰਹੇ ਹੋਣਗੇ, ਖੁਸ਼ ਹੋਣਗੇ, ਬੰਦੇ ਦਾ ਜੀ ਕਰਦਾ ਮੈਂ ਉੱਠ ਕੇ ਇੱਥੋਂ ਚਲਿਆ ਜਾਵਾਂ। ਸਾਰੇ ਉਦਾਸ ਨੇ, ਕਿਸੇ ਇੱਕ ਬੰਦੇ ਦਾ ਮਨ ਉਤਸ਼ਾਹ ਵਿੱਚ, ਉਹ ਕਹਿੰਦਾ ਕਿਤੇ ਹੋਰ ਚੱਲਦੇ ਹਾਂ, ਇੱਥੇ ਠੀਕ ਮਾਹੌਲ ਨਹੀਂ, ਕਿਉਂਕਿ ਉਹਦਾ ਮਨ ਪ੍ਰਸੰਨ ਹੈ, ਉਹਨੂੰ ਲੱਗਦਾ ਵੀ ਇੱਥੇ ਬੈਠਣ ਦਾ ਕੀ ਅਰਥ ਹੈ। ਆਪਣੇ ਅੰਦਰ ਵੀ ਇੱਕ ਸੰਸਾਰ ਮਨੁੱਖ ਸਮੋਈ ਬੈਠਾ ਹੈ। ਜਿਹੋ ਜਿਹੀ ਅੰਦਰ ਫੀਲਿੰਗ ਹੈ, ਜਿਹੋ ਜਿਹੇ ਅੰਦਰ ਭਾਵ ਨੇ ਸਾਡੇ, ਅਸੀਂ ਉਹੋ ਜਿਹਾ ਰੋਲ ਅਦਾ ਕਰਦੇ ਹਾਂ। ਅੰਦਰ ਉਦਾਸੀ ਹੈ, ਬਾਹਰ ਵੀ ਉਵੇਂ ਦਾ ਰੋਲ ਕਰਾਂਗੇ। ਅੰਦਰ ਖੁਸ਼ੀ ਹੈ, ਬਾਹਰ ਉਵੇਂ ਦਾ ਵਿਹਾਰ ਕਰਾਂਗੇ। ਅੰਦਰ ਨਫ਼ਰਤ ਹੈ, ਬਾਹਰ ਉਵੇਂ ਦਾ ਵਿਹਾਰ ਕਰਾਂਗੇ, ਆਨੇ ਬਹਾਨੇ ਯਤਨ। ਅੰਦਰ ਪ੍ਰੇਮ ਹੈ, ਬਾਹਰ ਉਵੇਂ ਦਾ ਵਿਹਾਰ ਕਰਾਂਗੇ। ਜੈਸੀ ਮਨਸ਼ਾ ਤੈਸੀ ਦਸ਼ਾ। ਜਿਹੋ ਜਿਹਾ ਬੰਦਾ ਅੰਦਰੋਂ ਹੈ, ਉਹੋ ਜਿਹਾ ਉਹ ਬਾਹਰੋਂ ਕਰਨ ਦਾ ਯਤਨ ਹੁੰਦਾ ਹੀ ਉਹ ਹੈ ਜੋ ਅੰਦਰ ਹੈ, ਉਹਦੇ ਮੁਤਾਬਕ ਬੰਦਾ ਵਰਤਣ ਦੀ ਕੋਸ਼ਿਸ਼ ਕਰਦਾ ਹੈ। ਸੋ ਸਤਿਗੁਰੂ ਕਹਿੰਦੇ ਇਹ ਜੀਵ ਮਾਨੋ ਸਾਰੇ ਹੀ ਨਾਟਕ ਵਿੱਚ ਉਲਝੇ ਹੋਏ ਨੇ, ਸਾਂਗ ਵਿੱਚ ਨੇ। ਜੋ ਅੰਦਰ ਹੈ ਉਹਦੀ ਨਕਲ ਹੋ ਰਹੀ ਹੈ ਬਾਹਰ। ਜੋ ਕੁਝ ਅੰਦਰ ਵਾਪਰ ਰਿਹਾ ਹੈ ਉਹਦੇ ਮੁਤਾਬਕ ਬੰਦਾ ਬਾਹਰ ਉਹੋ ਜਿਹਾ ਰੋਲ ਅਦਾ ਕਰਦਾ ਹੈ। ਅੰਦਰ ਕੁੜੱਤਣ ਹੈ, ਬੰਦਾ ਬਾਹਰ ਕੁੜੱਤਣ ਵੰਡ ਰਿਹਾ, ਅੰਦਰ ਮਿਠਾਸ ਹੈ, ਮਿਠਾਸ ਵੰਡ ਰਿਹਾ। ਆਪਣੇ ਆਪਣੇ ਅੰਦਰ ਦੇ ਸੁਭਾਅ ਮੁਤਾਬਕ ਜੀਵ ਵਰਤ ਰਹੇ ਨੇ। ਵਰਤਨ ਸਰਬ ਜੰਜਾਲ। ਤੇ ਸਮਝੋ ਵੀ ਇਹਨਾਂ ਨੂੰ ਸਕ੍ਰਿਪਟ ਮਿਲ ਗਈ ਹੈ ਅੰਦਰੋਂ, ਮਨ ਨੇ ਸਕ੍ਰਿਪਟ ਦਿੱਤੀ ਵੀ ਪੜ੍ਹ, ਪੜ੍ਹ ਕੇ ਬੋਲੀ ਜਾ ਰਹੇ ਹਾਂ ਅਸੀਂ। ਮਨ ਕਹਿੰਦਾ ਨਫ਼ਰਤ ਵੰਡ, ਵੰਡੀ ਜਾ ਰਿਹਾ ਬੰਦਾ। ਮਨ ਕਹਿੰਦਾ ਪ੍ਰੇਮ ਕਰ, ਪ੍ਰੇਮ ਕਰੀ ਜਾ ਰਿਹਾ। ਮਨ ਕਹਿੰਦਾ ਕਿਸੇ ਦਾ ਖੋਹ ਲੈ, ਬੰਦਾ ਕੋਸ਼ਿਸ਼ ਕਰਦਾ ਫਿਰ ਇਹਦੇ ਪੱਲੇ ਕੁਝ ਨਾ ਰਹਿ ਜਾਏ। ਮਨ ਨੇ ਸਕ੍ਰਿਪਟ ਦੇ ਦਿੱਤੀ ਵੀ ਪੜ੍ਹ ਇਹਨੂੰ, ਕਰ ਨਾਟਕ ਇਹਦੇ ਹਿਸਾਬ ਨਾਲ, ਬੰਦਾ ਕਰੀ ਜਾਂਦਾ। ਇਸ ਤਰ੍ਹਾਂ ਹੀ ਹੋ ਰਿਹਾ ਨਾ, ਪਲ ਵਿੱਚ ਬੰਦਾ ਕੁਝ ਹੈ, ਪਲ 'ਚ ਕੁਝ ਹੈ, ਪਲ 'ਚ ਕੁਝ ਹੈ। ਇਹਦਾ ਮਤਲਬ ਮਨੁੱਖ ਮਨ ਦੀ ਦਿੱਤੀ ਹੋਈ ਸਕ੍ਰਿਪਟ ਪੜ੍ਹੀ ਜਾਂਦਾ ਹੈ, ਮਨ ਦੇ ਦਿੱਤੇ ਡਾਇਲੋਗ ਬੋਲੀ ਜਾਂਦਾ ਹੈ। ਮਨ ਨੇ ਆਖਿਆ ਇਸ ਤਰ੍ਹਾਂ ਦਾ ਨਾਟਕ ਕਰਨਾ ਹੈ, ਕਰੀ ਜਾਂਦਾ ਹੈ।
ਅੰਦਰ ਸਕ੍ਰਿਪਟ ਤਿਆਰ ਹੁੰਦੀ ਹੈ ਭਾਵਾਂ ਦੀ, ਖਿਆਲਾਂ ਦੀ, ਉਸ ਤਰ੍ਹਾਂ ਦਾ ਬੰਦਾ ਬਾਹਰੋਂ ਵਿਹਾਰ ਕਰਦਾ ਹੈ। ਵਰਤਨ ਸਰਬ ਜੰਜਾਲ। ਹੁਣ ਹਜ਼ੂਰ ਕਹਿੰਦੇ, ਨਾਨਕ ਮੁਸੈ ਗਿਆਨ ਵਿਹੂਣੀ ਖਾਏ ਗਿਆ ਜਮਕਾਲ। ਹੇ ਨਾਨਕ, ਇਹ ਜਗਤ, ਇਹ ਲੋਕਾਈ ਜੀਵ ਗਿਆਨ ਤੋਂ ਵਿਹੂਣੇ ਹਨ। ਇਹਨਾਂ ਨੂੰ ਪਰਮੇਸ਼ਰ ਦੇ ਵੱਡੇ ਸਾਂਗ ਦੀ, ਪਰਮੇਸ਼ਰ ਦੀ ਵੱਡੀ ਕੁਦਰਤ ਦੀ ਸੋਝੀ ਨਹੀਂ, ਸਮਝ ਨਹੀਂ। ਇਹ ਕੁਦਰਤ ਦੇ ਵੱਡੇ ਵਰਤਾਰੇ ਨਾਲੋਂ ਟੁੱਟ ਕੇ, ਉਸ ਕਾਦਰ ਔਰ ਕੁਦਰਤ ਦੇ ਸੁਮੇਲ ਨਾਲੋਂ ਟੁੱਟ ਕੇ ਅਵਤਾਰ ਪੂਜਾ ਵਿੱਚ ਪਏ ਨੇ, ਮੂਰਤੀ ਪੂਜਾ 'ਚ ਪਏ ਨੇ, ਨਕਲਾਂ ਕਰਨ 'ਚ ਉਲਝੇ ਨੇ। ਇਹਨਾਂ ਨੂੰ ਵੱਡੇ ਵਰਤਾਰੇ ਦੀ ਸਮਝ ਨਹੀਂ। ਇਹਨਾਂ ਦਾ ਆਪਣਾ ਉਸ ਵੱਡੇ ਪਰਮੇਸ਼ਰ ਨਾਲ ਕੀ ਤਾਲੁਕ ਹੈ, ਕੀ ਰਿਸ਼ਤਾ ਹੈ, ਕੀ ਰਿਲੇਸ਼ਨ ਹੈ, ਇਹਨਾਂ ਨੂੰ ਸਮਝ ਨਹੀਂ। ਇਸ ਕਰਕੇ ਇਹ ਲੁੱਟੇ ਜਾ ਰਹੇ ਨੇ। ਇਹ ਆਪਣੇ ਅੰਦਰ ਦੇ ਮਨ ਦੇ ਭੈੜੇ ਖਿਆਲਾਂ ਮੁਤਾਬਕ ਉਲਝਦੇ ਜਾ ਰਹੇ ਨੇ, ਵਿਸ਼ੇ ਵਿਕਾਰਾਂ 'ਚ ਗ੍ਰਸਤ ਨੇ, ਅਗਿਆਨ ਵਿੱਚ ਗ੍ਰਸਤ ਨੇ। ਮੁੱਸੇ ਗਿਆਨ ਵਿਹੂਣੀ ਖਾਏ ਗਿਆ ਜਮਕਾਲ। ਆਤਮਿਕ ਮੌਤ ਦੀ ਫਾਹੀ ਇਹਨਾਂ ਦੇ ਗਲ ਪਈ ਹੋਈ, ਇਹਨਾਂ ਨੂੰ ਸਮਝ ਕੋਈ ਨਹੀਂ। ਇਹ ਸਮਝਦੇ ਨੇ ਇੰਨੇ ਕੁ ਨਾਟਕ ਚੇਟਕ ਕਰ ਲਏ, ਵੇਖ ਲਏ, ਨਕਲਾਂ ਲਾਹ ਲਈਆਂ, ਵੱਡੇ ਲੋਕਾਂ ਦੇ ਨਾਂ ਤੇ ਕਰਮਕਾਂਡ ਕਰ ਲਏ, ਇੱਧਰ ਉੱਧਰ ਦੌੜ ਭੱਜ ਲਿਆ, ਧਰਮੀ ਹੋ ਗਏ। ਅੰਤਰਾਤਮਾ ਇਹਨਾਂ ਦਾ ਬਦਲਦਾ ਕਦੇ ਨਹੀਂ। ਆਪਣੀ ਤੇ ਪਰਮੇਸ਼ਰ ਦੀ ਇਹਨਾਂ ਨੂੰ ਸਮਝ ਕੋਈ ਨਹੀਂ ਪੈਂਦੀ ਵੀ ਸਾਡਾ ਵਾਹਿਗੁਰੂ ਦੇ ਨਾਲ ਸੰਬੰਧ ਕੀ ਹੈ, ਰਿਲੇਸ਼ਨ ਕੀ ਹੈ, ਉਹਨੂੰ ਕਦੇ ਪਛਾਣਦੇ ਨਹੀਂ। ਪਰਮੇਸ਼ਰ ਦੀ ਵੱਡੀ ਕੁਦਰਤ ਤੋਂ ਕਦੇ ਸਦਕੇ ਨਹੀਂ ਜਾਂਦੇ। ਨਿੱਕੀਆਂ ਨਿੱਕੀਆਂ ਗੱਲਾਂ ਵਿੱਚ ਉਲਝੇ, ਅਗਿਆਨ ਆਸ਼ਰਿਤ, ਅਗਿਆਨ ਆਧਾਰਿਤ ਜੀਵਨ ਜੀਂਦੇ ਨੇ। ਇਸ ਕਰਕੇ ਠੱਗੇ ਜਾ ਰਹੇ ਹਨ। ਸਮਾਂ ਗੁਜ਼ਰਦਾ ਜਾ ਰਿਹਾ ਹੈ ਤੇ ਇਹ ਠੱਗੇ ਜਾ ਰਹੇ ਨੇ। ਇਹਨਾਂ ਦੀ ਜ਼ਿੰਦਗੀ ਨੂੰ ਖੋਰਾ ਲੱਗਾ ਹੋਇਆ, ਇਹ ਪਛਾਣ ਨਹੀਂ ਰਹੇ। ਆਤਮਿਕ ਮੌਤ ਇਹਨਾਂ ਨੂੰ ਖਾਈ ਜਾ ਰਹੀ ਹੈ, ਨਿਗਲੀ ਜਾ ਰਹੀ ਹੈ, ਦਿਨ ਬ ਦਿਨ, ਹਰ ਘੜੀ, ਹਰ ਪਲ। ਇਹ ਲੋਕ ਅੰਦਰੋਂ ਝੁਰਦੇ ਖੁਰਦੇ ਡੈੱਡ ਹੁੰਦੇ ਜਾ ਰਹੇ, ਸ਼ੁਭ ਗੁਣ ਉਹਨਾਂ ਦੇ ਮੁੱਕਦੇ ਜਾ ਰਹੇ ਨੇ। ਮਨੁੱਖੀ ਸੁਭਾਅ ਦੇ ਉੱਤੇ ਪਸ਼ੂਪੁਣਾ ਹਾਵੀ ਹੋ ਰਿਹਾ, ਇਹ ਨਹੀਂ ਜਾਣ ਰਹੇ। ਨਾਨਕ ਮੁਸੈ ਗਿਆਨ ਵਿਹੂਣੀ ਖਾਏ ਗਿਆ ਜਮ ਕਾਲ। ਔਰ ਇਸ ਨਕਲ, ਸਾਂਗ, ਨਾਟਕ, ਚੇਟਕ, ਕਰਮ ਕਾਂਡਾਂ ਵਿੱਚ ਉਲਝੇ ਹੋਏ ਲੋਕ ਕਿਸ ਤਰ੍ਹਾਂ ਖੱਪ ਰਹੇ ਨੇ, ਇਹਦੀ ਸਤਿਗੁਰੂ ਨੇ ਵਿਆਖਿਆ ਅਗਲੇ ਸ਼ਲੋਕ ਵਿੱਚ ਕੀਤੀ ਹੈ। ਸਮੇਂ ਦੀ ਪਾਬੰਦੀ ਹੈ, ਅਗਲੇ ਦੀਵਾਨ ਵਿੱਚ ਆਪਾਂ ਇਸ ਬਾਰੇ ਵਿਚਾਰ ਕਰਨ ਦਾ ਯਤਨ ਕਰਾਂਗੇ। ਭੁੱਲ ਚੁੱਕ ਦੀ ਖਿਮਾ। ਅਦਬ ਸਹਿਤ ਗੁਰੂ ਫਤਿਹ ਨਾਲ ਸਾਂਝ ਬਣਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।